ਥੱਲੇ ਆ ਜਾਂਦੀ ਤੇ ਫੇਰ ਨਾਲੇ
ਲੋਕਾਂ ਅੱਗੇ ਹੱਥ ਜੋੜਦੀ ਮਾਂ ਕਿ ਮੇਰੇ ਪੁੱਤ ਨੂੰ ਛੱਡ ਦਿੱਤਾ ਜਾਵੇ, ਤਾਂ ਰੋਂਦੀ ਮਾਂ ਕਦੇ ਮਿੰਨਤਾਂ ਕਰਦੀ ਹੈ, ਕਦੇ ਲੋਕਾਂ ਦੇ ਪੈਰੀ ਪੈਂਦੀ ਹੈ, ਇੱਕ ਵਾਰ ਮੇਰੇ ਪੁੱਤ ਨੂੰ ਛੱਡ ਦਿਓ। ਤਾਂ ਮਾਮਲਾ Firozpur ਤੋਂ ਸਾਹਮਣੇ ਆਇਆ, ਜਿੱਥੇ ਕਲਾਸ ਲਗਾ ਕੇ ਕੁੜੀ ਵਾਪਸ ਆ ਰਹੀ ਸੀ ਕਿ ਬਾਈਕ ਤੇ ਆਏ ਦੋ ਮੁੰਡਿਆਂ ਦੇ ਵੱਲੋਂ ਕੁੜੀ ਦਾ ਮੋਬਾਈਲ ਖੋਹ ਲਿਆ ਜਾਂਦਾ ਹੈ, ਜਿਸ ਤੋਂ ਬਾਅਦ ਕੁੜੀ ਦੇ ਵੱਲੋਂ ਹੌਸਲਾ ਨਹੀਂ ਹਾਰਿਆ ਜਾਂਦਾ ਤੇ ਕਰੀਬ ਡੇਢ ਕਿਲੋਮੀਟਰ ਐਕਟਿਵਾ ਤੇ ਪਿੱਛਾ ਕੀਤਾ ਜਾਂਦਾ ਹੈ ਤੇ ਫਿਰ ਆਪਣੀ ਐਕਟਿਵਾ ਦੇ ਨਾਲ ਮੁੰਡਿਆਂ ਦੀ ਬਾਈਕ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਲੁਟੇਰੇ ਮੁੰਡੇ ਨੂੰ ਫੜ ਲਿਆ ਜਾਂਦਾ ਹੈ, ਜਦਕਿ ਉਸ ਦਾ ਦੂਜਾ ਸਾਥੀ ਤਾਂ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦਾ ਹੈ। ਹਾਲਾਂਕਿ ਲੋਕਾਂ ਦੇ ਵੱਲੋਂ ਮੌਕੇ ਤੇ ਫੜੇ ਗਏ ਲੁਟੇਰੇ ਨੂੰ ਖੰਭੇ ਨਾਲ ਬੰਨ੍ਹ ਲਿਆ ਜਾਂਦਾ ਹੈ ਤੇ ਜੰਮ ਕੇ ਕੁਟਾਪਾ ਚਾੜਿਆ ਜਾਂਦਾ ਹੈ। ਉਧਰ ਮੁੰਡੇ ਦੀ ਮਾਂ ਵੀ ਮੌਕੇ ਤੇ ਆ ਜਾਂਦੀ ਹੈ ਤੇ ਪੁੱਤ ਨੂੰ ਖੰਭੇ ਦੇ ਨਾਲ ਬੰਨਿਆ ਵੇਖ ਉੱਚੀ ਉੱਚੀ ਰੋਣ ਲੱਗ ਪੈਂਦੀ ਹੈ, ਲੋਕਾਂ ਅੱਗੇ ਹੱਥ ਜੋੜਦੀ ਹੈ, ਮੇਰੇ ਪੁੱਤ ਨੂੰ ਛੱਡ ਦਿਓ। ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ ਤੇ ਮੁੰਡਾ ਪੁਲਿਸ ਹਵਾਲੇ ਕਰ ਦਿੱਤਾ ਜਾਂਦਾ ਹੈ।
ਕੀ ਹੋਇਆ ਸੀ ਤੇਰੇ ਨਾਲ ਸਾਰਾ ਅੱਜ?
ਮੈਂ ਨਾ ਆਪਣੀ ਆਈ ਬੀ ਟੀ ਇੰਸਟੀਚਿਊਟ ਤੋਂ ਪੜ੍ਹ ਕਲਾਸਿਸ ਲੈ ਕੇ ਵਾਪਸ ਆ ਰਹੀ ਸੀ ਬਾਰਾਂ ਵਜੇ ਦੇ ਕਰੀਬ, ਅਤੇ ਮੈਂ ਜਦੋਂ ਬੋਨ ਕੈਫੇਟੇਰੀਆ ਦੇ ਕੋਲ ਆਈ ਨਾ, ਤਾਂ ਦੋ ਮੁੰਡੇ ਮੇਰੇ ਮਗਰ ਸੀਗੇ। ਉਹਨਾਂ ਨੇ ਮੇਰੇ ਪੋਕਿਟ 'ਚੋਂ ਫੋਨ ਕੱਢ ਲਿਆ। ਜਦੋਂ ਉਹਨਾਂ ਨੇ ਫੋਨ ਕੱਢਿਆ ਨਾ ਮੇਰਾ, ਤਾਂ ਮੈਂ ਉਹਨਾਂ ਮਗਰ ਐਕਟਿਵਾ ਆਪਣੀ ਲਾ ਲਈ, ਠੀਕ ਹੈ। ਜਦੋਂ ਮੈਂ ਆਪਣੀ ਐਕਟਿਵਾ ਮਗਰ ਲਾਈ ਨਾ, ਇਹ ਇੱਧਰ ਨੂੰ ਮੋੜਨ ਲੱਗੇ ਨਾ ਜਦੋਂ ਗੋਬਿੰਦ ਨਗਰੀ ਵਾਲੇ ਚੌਂਕ ਤੋਂ, ਤੇ ਮੈਂ ਉਹਨਾਂ ਦੇ ਵਿੱਚ ਐਕਟਿਵਾ ਮਾਰੀ ਬੜੀ ਤੇਜ਼ ਤਾਂ ਕਿ ਥੱਲੇ ਡਿੱਗ ਜਾਣ। ਉਹ ਥੱਲੇ ਡਿੱਗਣ ਦੀ ਬਜਾਏ ਨਾ ਦੁਬਾਰਾ ਉੱਠ ਕੇ ਦੁਬਾਰਾ ਅੱਗੇ ਨੂੰ ਚੱਲ ਗਏ। ਮੈਂ ਫਟਾਫਟ ਆਪਣੀ ਐਕਟਿਵਾ ਤੋਂ ਉਤਰੀ, ਮੈਂ ਜਾ ਕੇ ਇਸ਼ਾਰਾ ਕੀਤਾ ਅੱਗੇ ਗੱਡੀ ਵਾਲੇ ਨੂੰ ਕਿ ਮਤਲਬ ਉਹ ਇਸ ਤਰੀਕੇ ਨਾਲ ਉਹਨਾਂ ਨੇ ਮੇਰਾ ਫੋਨ ਲੈ ਲਿਆ। ਫਿਰ ਉਹਨਾਂ ਨੇ ਗੱਡੀ ਤੋਂ ਬਾਹਰ ਨਿਕਲ ਕੇ ਉਹਨਾਂ ਨੂੰ ਮਾਰਿਆ ਅਤੇ ਮੇਰਾ ਫੋਨ ਉਹਨਾਂ ਨੇ ਉਹਨਾਂ ਤੋਂ ਲੈ ਲਿਆ।
ਕਿੰਨੀ ਦੂਰ ਤੁਸੀਂ ਉਹਨਾਂ ਦੇ ਪਿੱਛਾ ਕੀਤਾ?
ਮੈਂ ਘੱਟੋ ਘੱਟ ਮੈਂ ਗੋਬਿੰਦ ਮਤਲਬ ਬੋਨ ਕੈਫੇਟੇਰੀਆ ਤੋਂ ਇੱਧਰ ਤੱਕ ਮੈਂ ਜਦੋਂ ਆਈ ਹਾਂ ਨਾ, ਪੂਰਾ ਰੂਟ ਮੈਂ ਉਹਨਾਂ ਦਾ ਪਿੱਛਾ ਕੀਤਾ। ਉਹ ਬਹੁਤ ਫਾਸਟ ਸੀਗੇ।
ਯਾਨੀ ਕਿਲੋ ਡੇਢ ਕਿਲੋਮੀਟਰ ਤੁਸੀਂ ਉਹਨਾਂ ਆਖਰ ਉਹਨਾਂ ਨੂੰ ਘੇਰ ਲਿਆ?
ਹਾਂਜੀ। ਹਾਂਜੀ।
ਫੋਨ ਮਿਲ ਗਿਆ ਤੁਹਾਡਾ?
ਫੋਨ ਮੇਰੇ ਕੋਲ ਹੈ।
ਹੁਣ ਕੀ ਤੁਸੀਂ ਚਾਹੁੰਦੇ ਕੀ ਹੋ? ਪੁਲਿਸ ਤੋਂ ਕੀ ਕਾਰਵਾਈ ਚਾਹੁੰਦੇ ਹੋ?
ਜੋ ਮੇਰਾ ਨੁਕਸਾਨ ਹੈ, ਮੈਂ ਬਸ ਉਹੀ ਆਪਣਾ ਭਰਪਾਈ ਕਰਾਉਣਾ ਚਾਹੁੰਦੀ ਹਾਂ।
ਉਹਨਾਂ ਦਾ ਪਿੱਛਾ ਕਰ ਰਹੀ ਸੀ, ਤੈਨੂੰ ਡਰ ਨਹੀਂ ਲੱਗਾ ਵੀ ਉਹ ਇੱਕ ਬਦਮਾਸ਼ ਕਿਸਮ ਦੇ, ਨਸ਼ੇੜੀ ਕਿਸਮ ਦੇ?
ਹਾਂਜੀ ਹਾਂਜੀ ਮੈਨੂੰ ਡਰ ਲੱਗ ਰਿਹਾ ਸੀ, ਨਾਲੇ ਅੱਗੋਂ ਬਹੁਤ ਜ਼ਿਆਦਾ ਗ- ਮਤਲਬ ਵਹੀਕਲਸ ਵਗੈਰਾ ਵੀ ਅੱਗੋਂ ਆ ਰਹੇ ਸੀਗੇ, ਪਰ ਮੈਂ ਪੂਰੀ ਹਿੰਮਤ ਕਰਕੇ ਮੈਂ ਉਹਨਾਂ ਕੋਲ ਗਈ ਕਿ ਹਾਂ ਵੀ ਮੈਨੂੰ ਲੈਣਾ। ਮੈਨੂੰ ਇਹ ਸੀ ਮੈਂ ਕਿਸੇ ਦੀ ਹੈਲਪ ਲਵਾਂ, ਕਿਸੇ ਨੂੰ ਕਹਾਂ ਕਿ ਉਹ ਮੇਰਾ ਫੋਨ ਲੈ ਕੇ ਚੱਲ ਗਏ। ਜਦੋਂ ਉਹ ਇੱਥੋਂ ਮੋੜਨ ਲੱਗੇ, ਮੈਨੂੰ ਇਹ ਸੀਗਾ ਕਿ ਬਸ ਮੈਂ ਉਹਨਾਂ ਦੇ ਵਿੱਚ ਆਪਣੀ ਐਕਟਿਵਾ ਮਾਰਾਂ ਤਾਂ ਕਿ ਉਹ ਥੱਲੇ ਡਿੱਗ ਜਾਣ ਅਤੇ ਮੈਂ ਵੀ ਭਾਵੇਂ ਡਿੱਗੂ, ਉਹ ਵੀ ਡਿੱਗਣ, ਅਤੇ ਬਸ ਮੇਰਾ ਫੋਨ ਮੈਨੂੰ ਮਿਲ ਜਾਏ ਕਿਸੇ ਵੀ ਤਰੀਕੇ ਨਾਲ। ਤਾਂਹੀਓ ਮੈਂ ਉਹਨਾਂ ਦਾ ਪਿੱਛਾ ਕੀਤਾ ਸੀ।
ਰੋਜ਼ Firozpur ਦੇ ਵਿੱਚ ਇਹੋ ਜਿਹੀਆਂ ਵਾਰਦਾਤਾਂ ਹੋ ਰਹੀਆਂ, ਤੁਸੀਂ ਯੰਗ ਹੋ, ਕੀ ਕਹਿਣਾ ਚਾਹੋਗੇ?
ਕੁਛ ਨਹੀਂ, ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਬਸ ਇਹੋ ਜਿਹੇ ਜਿਹੜੇ ਵੀ ਲੋਕ ਨੇ, ਜਿਹੜੇ ਚੋਰੀਆਂ ਕਰਦੇ ਨੇ, ਬਸ ਉਹਨਾਂ ਨੂੰ ਤੁਸੀਂ ਅੰਦਰ ਜੇਲ੍ਹ 'ਚ ਪਾ ਦਿਓ ਤਾਂ ਕਿ ਕੱਲ੍ਹ ਨੂੰ ਇਸ ਤਰੀਕੇ ਨਾਲ ਨਾ ਕੁਛ ਕਰਨ, ਬਸ।
ਮੇਰਾ ਨਾਂ ਜਸਪਾਲ ਹੈ ਜੀ।
ਕੀ ਗੱਲਬਾਤ ਹੈ, ਕੀ ਘਟਨਾ?
ਇਹ ਇਧਰੋਂ ਬੇਟੀ ਆਈ ਗੁੜੀਆ, ਇੱਥੋਂ ਐ ਮੁੜਨ ਲੱਗੀ ਏ, ਇਹ ਮੋਟਰਸਾਈਕਲ ਦੇ ਮਗਰੋਂ ਖੋਹ ਕੇ ਮੋਬਾਈਲ ਤੇ ਉਹਨਾਂ ਦਾ ਐ ਨੂੰ ਭੱਜੇ ਨੇ ਤੇ ਉਹ ਗੁੜੀਆ ਵਿਚਾਰੀ ਇੱਕੋ ਦਮ ਫੜਾਕ ਕਰਕੇ ਸੜਕ ਤੇ ਡਿੱਗ ਪਈ। ਅੱਗੇ ਜਾ ਕੇ ਕਾਰ ਦੇ ਵਿੱਚ ਵੱਜੇ ਨੇ ਤੇ ਫੜੀਜ ਗਏ ਨੇ, ਨਹੀਂ ਤੇ ਇਹਨਾਂ ਨੇ ਕਾਬੂ ਨਹੀਂ ਸੀ ਆਉਣਾ।
ਕਿੰਨੇ ਜਣੇ ਸੀਗੇ?
ਦੋ ਜਣੇ ਸੀ, ਇੱਕ ਜਣਾ ਭੱਜ ਗਿਆ ਤੇ ਇੱਕ ਜਣਾ ਕਾਬੂ ਆ ਗਿਆ। ਇਹ ਸਰਕਾਰ ਨੂੰ ਚਾਹੀਦਾ। ਹਾਂਜੀ।
ਇਹ ਇੱਛੇ ਵਾਲੇ ਪਿੰਡ ਦਾ ਰਹਿਣ ਵਾਲਾ ਕਹਿੰਦਾ।
ਤਾਂ ਕਿਵੇਂ ਦੇਖਦੇ ਹੋ ਲਗਾਤਾਰ ਹੀ ਚੋਰਾਂ ਵੱਲੋਂ ਅਜਿਹੀਆਂ ਵਾਰ
ਬਹੁਤ ਮਾੜਾ ਕੰਮ ਹੈ ਜੀ ਇਹ। ਛੋਟੀਆਂ ਛੋਟੀਆਂ ਬੇਟੀਆਂ ਦੇ ਮੋਬਾਈਲ ਖੋਹ ਕੇ ਲੈ ਜਾਂਦੇ ਨੇ। ਇਹ ਬਹੁਤ ਹੀ ਇਹਨਾਂ ਵਾਸਤੇ ਗਲਤ ਕੰਮ ਹੈ। ਸਰਕਾਰ ਨੂੰ ਚਾਹੀਦਾ ਵੀ ਇਹਨਾਂ ਦੇ ਉੱਤੇ ਇਹਨਾਂ ਦਾ ਕਾਬੂ ਕੀਤਾ ਜਾਵੇ, ਇਹਨਾਂ ਦੇ ਸਖਤੀ ਕੀਤੀ ਜਾਵੇ। ਅਗਰ ਉਹ ਪਿੱਛੋਂ ਸਕਾਰਪੀਓ ਗੱਡੀ ਆ ਰਹੀ ਸੀ, ਅਗਰ ਉਹ ਬੇਟੀ ਦੇ ਉੱਤੇ ਚੜ੍ਹ ਜਾਂਦੀ ਤੇ ਉਹਦੀ ਵਿਚਾਰੇ ਦੀ ਜਾਨ ਚਲੀ ਜਾਂਦੀ ਸੀ। ਉਹ ਬਚ ਗਈ, ਉਹ ਇਸੇ ਕਰਕੇ ਬਚ ਗਈ, ਕਿਸਮਤ ਨਾਲ ਬਚ ਗਈ ਹੈ ਜੀ। ਇੱਕੋ ਦਮ ਭੱਜੇ ਨੇ ਅੱਗੋਂ ਕਾਰ ਦੇ ਵਿੱਚ। ਨਾਲ ਦਾ ਭੱਜ ਗਿਆ ਹਾਂ।
ਇਹਨੂੰ ਫੜਿਆ ਨਾ ਜਦੋਂ, ਇਹਨੇ ਆਪਣੇ ਨਾਲ ਆਪਣੇ ਨਾਲ ਦੇ ਮਿੱਤਰ ਦਾ ਵੀ ਨਾਮ ਦੱਸਿਆ, ਜੋ ਕਿ ਇੱਛੇ ਵਾਲੇ ਦਾ ਰਹਿਣ ਵਾਲਾ ਹੈ। ਇਹਦਾ ਨਾਮ ਕਰਨਵੀਰ ਹੈ ਤੇ ਦੂਜੇ ਮਿੱਤਰ ਦਾ ਨਾਂ ਕੀ ਤੇਰੇ ਦਾ? ਸੱਤਾ ਮੁੰਡਾ ਹੈ, ਉਹ ਵੀ ਇੱਛੇ ਵਾਲੇ ਰੋਡ ਦੇ ਰਹਿਣ ਵਾਲਾ।
ਇਹ ਕਾਰ ਦੇ ਵਿੱਚ ਵੱਜਿਆ ਭਾਜੀ, ਤਾਂ ਫੜੀਚਿਆ, ਨਹੀਂ ਤੇ ਭੱਜ ਗਏ ਸੀ।
ਅੱਛਾ।
ਇੱਥੇ ਇੱਕ ਵੀਰਾ ਇੱਛੇ ਵਾਲੇ ਦਾ ਹੀ, ਉਹਦੀ ਗੱਡੀ 'ਚ ਬਾਈਕ ਦੀ ਵੱਜੀ ਹੈ, ਪਲਸਰ ਤੇ ਆ ਆ ਬਾਈਕ ਦੀ ਗੱਡੀ 'ਚ ਵੱਜੀ, ਤਾਂ ਫੜਿਆ ਗਿਆ, ਨਹੀਂ ਤੇ ਭੱਜ ਜਾਣੇ ਸੀ।
ਜਿਹੜੀ ਕੁੜੀ ਦੇ ਵਿੱਚ ਵੱਜਿਆ, ਅੱਗੋਂ ਉਹ ਕੁੜੀ ਨੇ ਬਹਾਦਰੀ ਨਾਲ ਇਹਦੇ ਵਿੱਚ ਸਕੂਟਰੀ ਮਾਰੀ ਤੇ ਇਹਨੂੰ ਸੱਟਿਆ, ਤਾਂ ਇਹ ਕਾਬੂ ਆਇਆ। ਸਾਡੇ ਇੱਥੇ ਡੇਲੀ ਦਾ ਇਹ ਚੀਜ਼ ਵੇਖਣ ਲਈ ਮਿਲਦੀ ਹੈ, ਚੋਰੀਆਂ ਚਕਾਰੀਆਂ। ਅਸੀਂ ਦੁਕਾਨਦਾਰ ਆ ਜੀ, ਡੇਲੀ ਇਸ ਚੌਂਕ ਤੇ ਅਸੀਂ ਲੁੱਟ ਖੋਹ ਦੀ ਡੇਲੀ ਵਾਰਦਾਤ ਵੇਖਦੇ ਹਾਂ ਜੀ। ਇੰਨਾ ਬੁਰਾ ਹਾਲ ਹੋਇਆ ਪਿਆ, ਦੁਕਾਨਦਾਰ ਅੱਠ ਸਾਢੇ ਅੱਠ ਵਜੇ ਦੁਕਾਨਾਂ ਬੰਦ ਕਰਕੇ ਘਰੋਂ ਘਰੀ ਹੋ ਜਾਂਦੇ ਨੇ।
ਪ੍ਰਸ਼ਾਸਨ ਦਾ ਬਹੁਤ ਬੁਰਾ ਹਾਲ, ਇੱਥੇ ਕਿਸੇ ਨੇ ਨਹੀਂ ਆਉਣਾ। ਇਹਨੂੰ ਫੜਾਤਾ, ਉਹਨੇ ਛੱਡ ਦੇਣਾ।
ਇਹਨਾਂ ਨੂੰ ਹੁਣੇ ਫੜ ਲਓ, ਹੁਣੇ ਫੜ ਲਓ, ਅੱਧੇ ਪੌਣੇ ਘੰਟੇ ਬਾਅਦ ਚੈੱਕ ਕਰਨ ਚੱਲ ਜਿਓ ਤੇ ਇਹ ਬੰਦੇ ਰੋਡ ਤੇ ਮਿਲਣਗੇ ਤੁਹਾਨੂੰ।
ਆਪਦੇ ਘਰੇ ਹੋਣਗੇ।
ਪੁਲਿਸ ਨੇ ਛੱਡ ਦਿੰਦੀ ਹੈ ਪੁਲਿਸ।
ਬਾਊ ਜੀ, ਬੁਰਾ ਹਾਲ ਹੈ ਜੀ, ਬੁਰਾ ਹਾਲ ਹੈ। ਅਸੀਂ ਹੁਣ ਇਹੀ ਹੈ, ਇਹਨਾਂ ਨੂੰ ਆਪ ਫੜੋ, ਆਪ ਮਾਂਜੋ ਇਹਨਾਂ ਨੂੰ।
ਕੀ ਨਾਮ ਹੈ, ਕੀ ਘਟਨਾ ਵਾਪਰੀ?
जी, मेरा नाम गुनगुन मुकेश है जी, ਮੇਰੀ ਕੁੜੀ ਦਾ ਨਾਮ ਗੁਨਗੁਨ ਹੈ ਜੀ। ਉਹ ਆਈ ਬੀ ਪੜ੍ਹ ਕੇ ਅਕੈਡਮੀ ਤੋਂ ਜੀ। ਆ ਦੋ ਆ ਦੋ ਚੋਰ ਦੋ ਚੋਰ ਮੋਬਾਈਲ ਚੋਰ उनके मगर लगे जी। उन्होंने ਕੁੜੀ ने बहुत हिम्मत करके इनका पीछा किया जी। करते करते जी ਕੁੜੀ आ गई जी दशमेश नगर आ एल जी शोरूम के सामने। उन्हें ਕੁੜੀ ने टक्कर मारी मोटरसाइकिल तो मोटरसाइकिल डिग गया। तो ਕੁੜੀ ਨੇ ਮੋਬਾਈਲ, ਮੁੰਡਾ ਇੱਕ ਪਿੱਛੇ ਕਾਰ से आ रही ਸੀ, ਉਹਨੇ ਮੁੰਡੇ ਨੇ ਕਹਾ ਉਹਨੂੰ ਫੜ ਕੇ ਔਰ ਕੁੜੀ ਨੂੰ ਮੋਬਾਈਲ ਮੋਬਾਈਲ ਫੜਾਇਆ ਤੇ ਨਾਲ ਫਿਰ ਉਸਕੀ ਸੇਵਾ ਪਾਣੀ ਕੀਤੀ ਚੰਗੀ ਤਰ੍ਹਾਂ ਜੀ। ਦੋ ਬੰਦੇ- ਦੋ ਇਹ ਦੋ ਮੁੰਡੇ ਸੀ ਜੀ, ਇੱਕ ਭੱਜ ਗਿਆ ਜੀ, ਇੱਕ ਫੜਿਆ ਗਿਆ ਜੀ।
ਮੰਗ ਕੀ ਕਰਦੇ ਹੋ?
ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਜੀ, ਇਹਨਾਂ ਨੂੰ ਜਲਦ ਤੋਂ ਜਲਦ ਸਖਤਾਈ ਕੀਤੀ ਜਾਵੇ ਔਰ ਵੱਧ ਤੋਂ ਵੱਧ ਇਹ ਚੋਰਾਂ ਨੂੰ ਕੋਈ ਕਾਰਵਾਈ ਕੀਤੀ ਜਾਵੇ। ਬਹੁਤ ਮਾੜਾ ਹਾਲ ਹੈ ਜੀ ਫਿਰੋਜ਼ਪੁਰ ਦਾ, ਆਹ ਬਹੁਤ ਗਲਤ ਹੋ ਰਹਾ ਹੈ। ਕੱਲ ਵੀ ਇੱਕ ਮੋਬਾਈਲ ਖੋ ਕੇ ਲੈ ਗਏ ਇੱਥੋਂ ਜੀ। ਹਾਂਜੀ, ਕੱਲ ਵੀ ਸ਼ਾਮੀ ਇੱਕ ਮੋਬਾਈਲ ਖੋ ਕੇ ਲੈ ਗਏ। ਰੋਜ਼ ਰੋਜ਼ ਡੇਲੀ ਦਾ ਕੰਮ ਹੈ ਜੀ ਇਹਨਾਂ ਦਾ। ਆਹੀ ਬੰਦੇ ਛੇਲੇ ਦੇ ਜਿਹੜੇ ਬਾਰ-ਬਾਰ ਚੋਰੀਆਂ ਨੂੰ ਅੰਜਾਮ ਦਿੰਦੇ ਨੇ, ਇਹ ਮੋਬਾਈਲ ਖੋਹਦੇ ਨੇ, ਜਨਾਨੀ ਦੇ ਪਰਸ ਛੀਨਦੇ ਜੀ, ਚੈਨਾ ਛੀਨਦੇ ਜੀ, ਤੇ ਇਹਨਾਂ ਦਾ ਰੋਜ਼ ਦਾ ਕੰਮ ਹੋ ਗਿਆ ਜੀ। ਅਸੀਂ ਪ੍ਰਸ਼ਾਸਨ ਮੰਗ ਕਰਦੇ ਹਾਂ ਜੀ, ਇਹਨਾਂ ਨੂੰ ਵੱਧ ਤੋਂ ਵੱਧ ਜਲਦ ਤੋਂ ਜਲਦ ਪਕੜਾ ਜਾਵੇ ਜੀ।